ਤੁਸੀਂ hobby dhaliwal ਬਾਰੇ ਜਾਣਦੇ ਹੋਣੇ, ਇੱਕ ਬਹੁਤ ਵੱਡਾ ਅਦਾਕਾਰ ਹੈ ਤੇ ਤੁਸੀਂ hobby dhaliwal ਦੀਆਂ ਬਹੁਤ ਸਾਰੀਆਂ ਫਿਲਮਾਂ ਵੀ ਵੇਖੀਆਂ ਹੋਣੀਆਂ, ਪਰ ਜਿਹੋ ਜਿਹਾ hobby dhaliwal ਫਿਲਮਾਂ ਦੇ ਵਿੱਚ ਦਿਖਦਾ ਹੈ, ਅਸਲ ਜ਼ਿੰਦਗੀ ਵਿੱਚ ਉਹ ਜਿਹਾ ਬਿਲਕੁਲ ਵੀ ਨਹੀਂ ਹੈਗਾ। ਇੱਕ hobby dhaliwal ਦੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਐਂਕਰਿੰਗ ਕਰਨ ਵਾਲੀ ਬਲਜੀਤ ਜੌਹਲ ਨੇ hobby dhaliwal ਨੂੰ ਸਟੇਜ ਦੇ ਉੱਪਰ ਰੱਜ ਕੇ ਜਲੀਲ ਕੀਤਾ। ਉਹ ਜਲੀਲ ਕਿਉਂ ਕੀਤਾ, ਉਸ ਬਾਰੇ ਵੀ ਆਪਾਂ ਜਿਹੜੀ ਚਰਚਾ ਕਰਾਂਗੇ। hobby dhaliwal ਵੱਲੋਂ ਜਿਹੜੀ ਉਸ ਔਰਤ ਦੇ ਨਾਲ, ਉਸ ਐਂਕਰਿੰਗ ਕਰਨ ਵਾਲੀ ਕੁੜੀ ਦੇ ਨਾਲ ਛੇੜਖਾਨੀ ਕੀਤੀ ਗਈ, ਉਸ ਨੂੰ ਵਾਰ-ਵਾਰ ਜਿਹੜੀ ਉਸ ਦੀ ਬੇਇੱਜ਼ਤੀ ਕੀਤੀ ਗਈ ਤੇ ਅੱਕ ਕੇ ਉਸ ਕੁੜੀ ਨੇ ਬੋਲ ਦਿੱਤਾ ਕਿ ਤੁਹਾਡੇ ਵਰਗਾ ਅਦਾਕਾਰ ਇਸ ਦੁਨੀਆ ਤੇ ਨਹੀਂ ਹੈਗਾ, ਤੁਸੀਂ ਜਿੰਨੀਆਂ ਮਰਜ਼ੀ ਫਿਲਮਾਂ ਕਰ ਲਓ, ਜਿੰਨਾ ਮਰਜ਼ੀ ਨਾਮ ਕਮਾ ਲਓ, ਪਰ ਤੁਹਾਨੂੰ ਕੁੜੀਆਂ ਦੀ ਜਿਹੜੀ ਰਿਸਪੈਕਟ ਕਰਨੀ ਨਹੀਂ ਆਉਂਦੀ, ਤੁਹਾਨੂੰ ਇੱਜ਼ਤ ਕਰਨੀ ਕਿਸੇ ਦੀ ਨਹੀਂ ਆਉਂਦੀ। ਤੇ ਮੈਂ ਅੱਜ ਦਾ ਜਿਹੜਾ ਆਖਰੀ ਵਾਰ ਇਸ ਉਮਰਾ ਨੰਗਲ ਦੇ ਕੱਪ ਤੇ ਜਿਹੜੀ ਐਂਕਰਿੰਗ ਕਰ ਰਹੀ ਹਾਂ, ਇਸ ਤੋਂ ਬਾਅਦ ਦੁਬਾਰੇ ਮੈਂ ਇੱਥੇ ਨਹੀਂ ਆਵਾਂਗੀ। ਉਸ ਦਾ ਇੱਕੋ ਇੱਕ ਕਾਰਨ ਹੈ hobby dhaliwal, ਜਿਸ ਨੇ ਮੈਨੂੰ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਹੈ ਤੇ ਮੈਨੂੰ ਵਾਰ-ਵਾਰ ਟੋਕ ਰਹੇ ਨੇ। ਤੇ ਦੋਸਤੋ, ਆਜੋ ਆਪਾਂ ਪਹਿਲਾਂ ਉਹ ਵੀਡੀਓ ਦੇਖਦੇ ਹਾਂ।
ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ hobby dhaliwal ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ hobby dhaliwal ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ। ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ hobby dhaliwal ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank.
ਤਾਂ ਇਹ ਉਹ ਵੀਡੀਓ ਸੀ ਜਿਹਦੇ ਵਿੱਚ hobby dhaliwal ਨੂੰ ਇੱਕ ਕੁੜੀ ਨੇ, ਬਲਜੀਤ ਜੌਹਲ ਨੇ ਰੱਜ ਕੇ ਜਲੀਲ ਕੀਤਾ। ਦੋਸਤੋ, ਬਲਜੀਤ ਜੌਹਲ ਜੋ ਕੁੜੀ ਆ, ਉਹ ਕਾਫੀ ਸਮੇਂ ਤੋਂ ਜਿਹੜੀ ਐਂਕਰਿੰਗ ਕਰ ਰਹੀ ਆ ਤੇ ਬਹੁਤ ਸਾਰੇ ਤੁਸੀਂ ਅਵਾਰਡ ਸ਼ੋਆਂ ਤੇ ਹੀ ਵੇਖਿਆ ਹੋਣਾ, ਵੱਡੇ ਵੱਡੇ ਮੇਲਿਆਂ ਤੇ ਵੀ ਉਸ ਕੁੜੀ ਨੂੰ ਜਿਹੜਾ ਐਂਕਰਿੰਗ ਕਰਦੇ, ਸਟੇਜ ਸੰਭਾਲਦੇ ਵੇਖਿਆ ਹੋਣਾ। ਤੇ ਪਹਿਲਾਂ ਕਿਤੇ ਵੀ ਜਿਹੜੀ ਬਲਜੀਤ ਜੌਹਲ ਨੇ ਕਿਸੇ ਤੇ ਕਦੇ ਬਲੇਮ ਨਹੀਂ ਕੀਤਾ, ਪਰ hobby dhaliwal ਨੂੰ ਜਿਹੜਾ ਪਹਿਲੀ ਵਾਰੀ ਇੰਨਾ ਰੱਜ ਕੇ ਜਲੀਲ ਕੀਤਾ, ਕਿਉਂਕਿ hobby dhaliwal ਦੀ ਜਿਹੜੀ ਉੱਥੇ ਗਲਤੀ ਆ, hobby dhaliwal ਨੇ ਉਸ ਕੁੜੀ ਨੂੰ ਜਿਹੜਾ ਵਾਰ-ਵਾਰ ਰੋਕਿਆ ਟੋਕਿਆ ਤੇ ਉਸ ਤੋਂ ਬਾਅਦ ਜਿਹੜਾ ਕੁੜੀ ਨੇ ਜਦੋਂ ਦੇਖਿਆ ਵੀ ਪਾਣੀ ਮੇਰੇ ਸਿਰ ਦੇ ਉੱਪਰ ਦੀ ਲੰਘ ਗਿਆ, ਤਾਂ ਫਿਰ ਰੱਜ ਕੇ ਜਿਹੜਾ hobby dhaliwal ਨੂੰ ਜਿੰਨਾ ਹੋ ਸਕਦਾ ਸੀ, ਮਨ ਦੇ ਵਿੱਚ ਜਿੰਨਾ ਗੁੱਸਾ ਭਰਿਆ ਸੀ, ਉਹ ਸਾਰਾ ਸਟੇਜ ਦੇ ਉੱਪਰ ਹੀ ਜਿਹੜਾ hobby dhaliwal ਤੇ ਕੱਢ ਦਿੱਤਾ।
ਹਰਜੀਤ ਹਰਮਨ ਦਾ ਅਖਾੜਾ ਲੱਗਿਆ ਹੋਇਆ ਸੀ। ਹਰਜੀਤ ਹਰਮਨ ਜਿਹੜੇ ਆਪਣੇ ਬਹੁਤ ਪਿਆਰੇ ਗੀਤ ਗਾ ਰਿਹਾ ਸੀ ਤੇ ਹਰਜੀਤ ਹਰਮਨ ਤੋਂ ਜਦੋਂ ਉਸ ਕੁੜੀ ਨੇ ਮਾਈਕ ਫੜਿਆ, ਉਸ ਤੋਂ ਬਾਅਦ ਬੋਲਣਾ ਸ਼ੁਰੂ ਕਰ ਦਿੱਤਾ ਤੇ ਹਰਜੀਤ ਹਰਮਨ ਨੇ ਵੀ ਉਸ ਕੁੜੀ ਨੂੰ ਜਿਹੜੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਦੋਸਤੋ ਮਾਈਕ ਨਹੀਂ ਫੜਾਇਆ ਤੇ ਐਂਡ ਤੱਕ ਜਿਹੜੀ ਆਪਣੀ ਗੱਲ ਪੂਰੀ ਕੀਤੀ। ਉਸ ਕੁੜੀ ਦੇ ਜਾਣ ਤੋਂ ਬਾਅਦ hobby dhaliwal ਵੀ ਜਿਹੜਾ ਕਾਫੀ ਕੁਝ ਬੋਲਿਆ ਤੇ ਕਿਹਾ ਮੈਂ ਪਰਵਾਹ ਨਹੀਂ ਕਰਦਾ ਜਾਂ ਐਵੇਂ ਨਹੀਂ ਕਰਦਾ, ਪਰ ਉਸ ਦਾ ਜਵਾਬ ਜਿਹੜਾ ਲੋਕ ਦੇ ਰਹੇ ਨੇ ਵੀ ਜਿਹੜਾ hobby dhaliwal ਬਹੁਤ ਜ਼ਿਆਦਾ ਬੇਕਾਰ ਬੰਦਾ ਹੈ, ਇਸ ਨੇ ਤਾਂ ਖਰਬੂਜਿਆਂ ਪਿੱਛੇ ਇੱਕ ਨਿੱਕੀ ਜਿਹੀ ਕੁੜੀ ਤੇ ਜਿਹੜਾ ਕੇਸ ਕਰ ਦਿੱਤਾ ਸੀਗਾ। ਤਾਂ ਦੋਸਤੋ, ਤੁਹਾਨੂੰ ਕਿਹਦੀ ਗਲਤੀ ਲੱਗਦੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ।